ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਕਬੂਤਰ ਕਬੂਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ ਤੇ ਘਰ ਪਰਿਵਾਰ ਠੀਕ ਹੋਣਗੇ। ਆਜੋ, ਅੱਜ ਤੜਕੇ ਤੜਕੇ ਹੀ ਚੋਬਰ ਨੇ ਬਲੌਗ ਸਟਾਰਟ ਕਰਤਾ ਜੀ। ਤੇ ਫਿਲਹਾਲ ਮੈਂ ਕੁੱਕੜ ਖੁੱਲੇ ਛੱਡੇ ਹੋਏ ਨੇ, ਅੱਜ ਚੈੱਕ ਕਰ ਲਓ ਖੁੱਡੇ 'ਚ। ਤੇ ਬਾਕੀ ਅੱਜ ਬੱਚਾ ਉਡਾਉਣੇ ਆ ਜੀ, ਸਾਰਿਆਂ ਤੋਂ ਪਹਿਲਾਂ ਛਤਰੀ ਕੋਠੇ ਤੇ ਵੀ ਲਾਵਾਂਗੇ ਤੇ ਇੱਕ ਕਬੂਤਰ ਛਤਰੀ ਤੇ ਵੀ ਬੰਨਾਂਗੇ, ਠੀਕ ਹੈ ਜੀ। ਅੱਜ ਕਿਵੇਂ ਫੰਗ ਜੋਰਾ ਹੋਏ ਪਏ ਆ, ਆਂਡੇ ਉਂਡੇ ਤਾਂ ਨਹੀਂ ਲਾਤੇ ਕਬੂਤਰੀ ਨੇ ਯਾਰ, ਮੈਨੂੰ ਲੱਗਦਾ ਉੱਥੇ ਆਂਡੇ ਲਾ ਤੇ ਮੈਨੂੰ ਚੈੱਕ ਕਰਕੇ ਆਉਣੇ ਪੈਣੇ ਆ, ਕਿਤੇ ਉਹ ਨਾ ਹੋਏ ਪੈਣ ਚ ਉਧਰ ਜਿੰਨੇ ਨੂੰ ਉਧਰ ਲੈ ਕੇ ਜਾਈਏ ਉਹਨੇ ਨੂੰ ਸਾਰੀਆਂ ਜੋੜੀਆਂ ਆਂਡੇ ਲਾ ਲੈਣ। ਇੱਕ ਮਿੰਟ ਵੇਖੀਏ ਜਾ ਕੇ। ਸਤਨਾਮ ਸ਼੍ਰੀ ਵਾਹਿਗੁਰੂ। ਤੜਕੇ ਤੜਕੇ ਖੁੱਡੇ 'ਚ ਵੜਨ ਲੱਗੇ ਆ, ਵਧੀਆ ਹੀ ਗੁੱਡ ਨਿਊਜ਼ ਮਿਲੇ। ਮੈਂ ਤਾਂ ਰਾਤ ਕੱਪੜਾ ਵੀ ਲਾ ਦਿੱਤਾ ਸੀ ਚੋਬਰੋ। ਇੱਕ ਮਿੰਟ ਲਾਈਟ ਜਗਾ ਲਈਏ ਫੋਨ ਦੀ, ਬਾਹਰ ਨਾ ਨਿਕਲਿਓ ਕਰਮਾਂ ਵਾਲਿਓ। ਲੱਗ ਜਾ ਗੇਟ। ਵੇਖੀ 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 ਕਿਆ ਗੁੱਡ ਨਿਊਜ਼ ਆ, ਕਬੂਤਰੀ ਅੰਡਾ ਲਾਊਗੀ ਅੱਜ ਸ਼ਾਮ ਤੱਕ। ਤੇ ਇੱਧਰ ਵਿਖਾਈ ਪੁੱਤ ਕਿਵੇਂ ਕਿੱਡੇ ਕਿੱਡੇ ਹੋ ਗਏ। ਠੀਕ ਆ, ਓਕੇ ਰਿਪੋਰਟ ਆ, ਸੁੱਖ ਨਾਲ ਵਧੀਆ ਹੀ ਜਾਂਦੇ ਆ, ਚਿੱਟੇ ਜਿਹੇ ਦੋਨੇ। ਤੇ ਇੱਕ ਤਾਂ ਆਹ ਉਡਾਉਣਾ ਜੀ, ਚੱਲ ਪੁੱਤ ਬਾਹਰ, ਤੇ ਉਹ ਚੱਲ ਬਾਹਰ, ਇਹਦੇ ਨਾਲ ਉਹ ਕਬੂਤਰੀ ਉਡਾਵਾਂਗੇ। ਇੱਕ ਵਾਰ ਮੈਂ ਬੱਚੇ ਬੁੱਚੇ ਉਡਾ ਦਾਂ ਤੇ ਛਤਰੀ ਤੇ ਲਾ ਦਾਂ, ਠੀਕ ਆ ਜੀ, ਫਿਰ ਕਰਦੇ ਆ। ਲਓ ਜੀ, ਤੇ ਬੱਚਾ ਉਡਾਉਣ ਲੱਗੇ ਆ, ਚਿੱਟੀਆਂ ਅੱਖਾਂ ਦਾ ਨਵਾਂ ਬੱਚਾ ਕਾਲਾ ਚੀਨਾ, ਠੀਕ ਆ ਜੀ। ਬਾਕੀ ਉੱਡ ਗਏ ਤੇ ਇਹੀ ਰਹਿ ਗਿਆ, ਇਹਨਾਂ ਨੂੰ ਉਡਾ ਦਈਏ। ਹਾਂ ਲੈ ਜੀ ਛਤਰੀ, ਇੱਕ ਮਿੰਟ ਬਾਈ, ਉੱਡਿਆ ਨਹੀਂ ਜਾਂਦਾ ਹਜੇ। ਚਲੋ ਲਓ ਬਾਈ ਯਾਰ, ਜੱਬ ਨੂੰ ਹੀ ਜਾਨ ਪਾ ਲਈ, ਤੁਹਾਨੂੰ ਕੀ ਝੂਠ ਬੋਲਣਾ, ਹਜੇ ਉੱਡਦਾ ਹੀ ਨਹੀਂ ਯਾਰ ਬੱਚਾ, ਉੱਡਿਆ ਹੀ ਨਹੀਂ ਜਾਂਦਾ, ਐਵੇਂ ਬਾਹਰ ਕੱਢਤਾ ਉਹਨੂੰ ਆਪਾਂ। ਤੇ ਹੁਣ ਉਹ ਯਾਰ ਕਦੇ ਇਸ ਬਨੇਰੇ ਤੇ ਬਹਿ ਜਾਂਦਾ ਉੱਡ ਕੇ, ਕਦੇ ਉਸ ਬਨੇਰੇ ਤੇ ਬਹਿ ਜਾਂਦਾ। ਇਹਨੂੰ ਫੜ ਕੇ ਖੁੱਡੇ 'ਚ ਤਾੜੀਏ, ਛਤਰੀ ਛੁਤਰੀ ਤੇ ਬੰਨੀਏ, 2-4 ਦਿਨ ਠਹਿਰ ਕੇ ਉਡਾਵਾਂਗੇ, ਠੀਕ ਹੈ ਜੀ। ਬੱਚਾ ਉੱਡਣ ਵਾਲਾ ਪਰ ਹਜੇ ਛੋਟਾ ਹੈ, ਧਿਆਨ ਨਹੀਂ ਦਿੱਤਾ ਤਾਂ ਕਰਕੇ ਉੱਡ ਨਹੀਂ ਸਕਿਆ, ਠੀਕ ਹੈ ਜੀ। ਲਓ ਜੀ, ਇਹਨੂੰ 2-4 ਦਿਨ ਛਤਰੀ ਤੇ ਬੰਨ੍ਹਦੇ, ਅੱਖਾਂ ਚੈੱਕ ਕਰੋ ਚਿੱਟੀਆਂ ਚਿੱਟੀਆਂ ਹੈ, ਫੋਨ 'ਚ ਨਹੀਂ ਸਹੀ ਵੇਖਦੀਆਂ। ਤੇ ਇਹਨੂੰ 2-4 ਦਿਨ ਛਤਰੀ ਤੇ ਬੰਨ੍ਹਦੇ ਆ, ਧੁੱਪ ਧੁੱਪ ਲਵਾਉਣੇ ਆ, ਠੀਕ ਹੈ ਜੀ, ਤੇ ਫਿਰ ਉਡਾਉਣੇ ਆ ਇਹਨੂੰ। ਤਾਂ ਕਰਕੇ ਛਤਰੀ, ਕਿਉਂਕਿ ਛੋਟੀ ਛਤਰੀ ਤੇ ਬੰਨਿਆ ਹਜੇ ਨੀਵੀਂ ਤੇ, ਅੱਜ ਇਹਨੂੰ ਤਾਂ ਕਰਕੇ ਬੰਨ੍ਹਦੇ, ਨਾਲ ਹੋਰ ਕਬੂਤਰ ਬੰਨ੍ਹ ਦਿੰਨੇ ਆ ਕੋਠੇ ਤੇ। ਤੇ ਬਾਈ ਕਬੂਤਰ ਆਪਾਂ ਉੱਤੇ ਛਤਰੀ ਤੇ ਲਾ ਦੇ ਜੀ, ਤੇ ਇਹਨਾਂ ਨੂੰ ਅੱਜ ਖੁੱਲੇ ਹੀ ਬੰਨੇ ਆ ਤੇ ਅੱਜ ਧੁੱਪ ਧੁੱਪ ਲਵਾਉਣੇ ਆ ਤੇ 2 ਦਿਨ ਠਹਿਰ ਕੇ ਉਡਾਉਣੇ ਆ, ਕਿਉਂਕਿ ਉੱਤੇ ਬੰਨੇ ਨਹੀਂ ਸੀ। ਜੇ ਉੱਡ ਪਏ ਤਾਂ ਉੱਤੋਂ ਹੀ ਉੱਡ ਪੈਣਗੇ ਧੁੱਪ ਧੁੱਪ ਲੱਗ ਕੇ, ਕਿਉਂਕਿ ਛਤਰੀ ਤੇ ਤਾਂ ਗਿੱਝੇ ਆ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਇੱਕ ਵਾਰ ਛਤਰੀ ਤੇ ਲਾ ਲੂ ਦੀਏ, ਤਾਂ ਕਰਕੇ ਸੁਕਾ ਦਈਏ। ਤੇ ਬਾਕੀ ਦੋ ਕਬੂਤਰ ਉੱਡੇ ਹੋਏ ਆਪਣੇ, ਉਹ ਤਾਂ ਲੱਗ ਗਏ ਯਾਰ, ਗਲਤੀ ਉਡਾ ਤੇ ਆਪਾਂ। ਮੈਂ ਕਿਹਾ ਇਹ ਉੱਡੂਗਾ ਬੱਚਾ ਆ, ਪਰ ਇਹਨੇ ਉੱਡੇ ਹੀ ਨਹੀਂ ਅੱਜ। ਚਲੋ ਕੋਈ ਨਾ, 2 ਦਿਨ ਹੋਰ ਛਤਰੀ ਤੇ ਲਾ ਦਿੰਦੇ ਆ ਧੁੱਪੇ ਇਹਨੂੰ, ਤੇ ਸਰੀਰ ਸਰੂਰ ਖੁੱਲ ਜੂ, ਫਿਰ ਉਡਾਵਾਂਗੇ, ਠੀਕ ਹੈ ਜੀ। ਗਲਤੀ ਆਪਣੀ ਆ, ਪਹਿਲਾਂ ਉਹਨੂੰ ਛਤਰੀ ਛੁਤਰੀ ਤੇ ਧੁੱਪੇ 2 ਦਿਨ ਬੰਨ੍ਹਦੇ ਫਿਰ ਉਡਾਉਂਦੇ, ਆਪਾਂ ਸਿੱਧਾ ਹੀ ਖੁੱਡੇ ਚੋਂ ਕੱਢ ਕੇ ਉਡਾਤਾ। ਤੇ ਉਧਰ ਜੀ ਆਪਾਂ ਕੁੱਕੜ ਵੀ ਖੁੱਲੇ ਛੱਡੇ ਵੇ ਨੇ, ਤੇ ਉਧਰ ਕੁੱਤੇ ਵੀ ਫਿਰਦੇ ਆ, ਕਿਤੇ ਉਹ ਨਾ ਹੋਵੇ ਕੁੱਤਿਆਂ ਦੀ ਪਾਰਟੀ ਹੋ ਜੇ ਤੇ ਆਪਣਾ ਨੁਕਸਾਨ ਹੋ ਜੇ, ਠੀਕ ਹੈ ਜੀ। ਆਹ ਫਿਰਦੇ ਕੁੱਕੜ ਆਪਣੇ, ਇਹਨਾਂ ਨੂੰ ਵੇਚ ਦੇਣੇ, ਕਿਉਂ ਕਣਕ ਥੋੜੀ ਰਹਿ ਗਈ, ਤਾਂ ਕਰਕੇ ਫਿਰ ਹੋਰ ਲੈ ਆਵਾਂਗੇ ਆਪਾਂ, ਠੀਕ ਹੈ ਜੀ। ਚੈੱਕ ਕਰ ਲਓ, ਤੇ ਬਾਕੀ ਬੱਚੇ ਵੀ ਚੈੱਕ ਕਰ ਲਓ, ਛਤਰੀ ਤੇ ਲੱਗੇ ਆ, ਠੀਕ ਹੈ ਜੀ। ਤੜਕੇ ਬਾਹਲਾ ਤੰਗ ਕੀਤਾ ਵਿਚਾਰੇ ਨੇ, ਕੋਈ ਚੱਕਰ ਨਹੀਂ। ਤੇ ਦੋ ਉਹ ਫਿਰਦੇ ਆ ਜਾਂਦੇ, ਇੱਕ ਮਿੰਟ, ਬਲਰ ਹੋ ਗਿਆ ਆ ਰੇ। ਠੀਕ ਹੈ ਜੀ, ਕਿੱਥੇ ਜਾਉਂਗੇ? ਕਿੱਥੇ ਕਿੱਥੇ ਕਿੱਥੇ? ਆ ਜਾਓ ਇੱਧਰ ਇੱਧਰ ਇੱਧਰ, ਮੁੜਿਓ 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 ਚੋਬਰੋ, ਮੁੜਿਓ ਮੁੜਿਓ ਮੁੜਿਓ, ਹੋਰ ਮੁੜ ਜਾਓ, ਹੋਰ ਮੁੜ ਜਾਓ। ਹਾਂ ਹਾਂ, ਮੈਂ ਫੋਟੋ ਖਿੱਚ ਲਾਂ ਤੁਹਾਡੀ ਥੰਬਨੇਲ ਵਾਸਤੇ। ਆ ਆ ਲੈ ਜੀ, ਖਿੱਚ ਲਈ ਫੋਟੋ। ਹੋ ਜਾਂਦੇ ਝੋਟੇ, ਇਹ ਤਾਂ ਨਹੀਂ ਉਤਰਦੇ 2 ਘੰਟਿਆਂ ਬਾਅਦ। ਹਾਂਜੀ ਬਾਈ, ਤੇ ਅੱਜ ਪਹਿਲੀ ਵਾਰੀ ਮੈਂ ਆਪਣੇ ਪਰਨਾ ਬੰਨਿਆ, ਹੁਣ ਪਰਨਾ ਬੰਨਣਾ ਸਿੱਖਾਂਗੇ, ਠੀਕ ਆ ਬਾਈ। ਤੇ ਬਾਕੀ ਬਾਈ ਆਪਣੇ ਕਬੂਤਰ ਇੱਕ ਤਾਂ ਆਣ ਕੇ ਕਬੂਤਰੀ ਬਹਿ ਗਈ ਤੇ ਇੱਕ ਨਹੀਂ ਬੈਠੀ, ਕਬੂਤਰੀ ਬਹਿ ਗਈ, ਕਬੂਤਰ ਬੈਠਾ ਨਹੀਂ, ਕਬੂਤਰ ਉੱਡਦਾ ਪਿਆ, ਬੱਚੇ ਬੈਠੇ ਆ। ਤੇ ਬਾਈ ਬਣ ਕੇ ਦੱਸੋ ਕਿਵੇਂ ਦਾ ਲੱਗਦਾ। ਤੇ ਪਰਨਾ ਬੰਨਣਾ ਆਪਾਂ ਸਿੱਖਣਾ ਯਾਰ, ਬੰਨਿਆ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਬੱਚੇ ਬੁੱਚੇ ਓਕੇ ਦੀ ਰਿਪੋਰਟ ਹੈ। ਫਸਟ ਟਾਈਮ ਬੰਨਿਆ ਮੈਂ ਆਪ ਨੇ, ਖੁਦ ਨੇ ਬੰਨਿਆ, ਬੰਨਣਾ ਸਿੱਖਦੇ ਆ ਹੌਲੀ। ਲਓ ਜੀ, ਇੱਕ ਬੱਚਾ ਤਾਂ ਉੱਡ ਗਿਆ ਆਪਣਾ, ਆ ਜਾਂਦਾ ਚੋਬਰ ਆਪਣਾ, ਇਹ ਧਿਆਨ ਰੱਖਣਾ ਪੈਣਾ, ਛਤਰੀ ਤੋਂ ਉੱਡਿਆ ਇਹ, ਠੀਕ ਹੈ ਜੀ। ਹੋ ਜਾਂਦਾ, ਵੇਖ ਲਓ ਤੁਸੀਂ, ਠੀਕ ਹੈ। ਅੱਜ ਹੀ ਉੱਡਿਆ ਪਹਿਲੇ ਦਿਨ, ਤੇ ਦੂਜਿਆਂ ਦੇ ਨਾਲ ਦਾ ਛੋਟਾ ਨਹੀਂ ਉੱਡਿਆ, ਇਹ ਉੱਡ ਪਿਆ, ਉਹ ਵੱਡਾ ਨਹੀਂ ਉੱਡਿਆ, ਇਹ ਛੋਟਾ, ਠੀਕ ਹੈ ਜੀ। ਵੇਖੋ ਕੀ ਰੰਗ ਲਾਉਂਦਾ, ਦੂਜੇ ਕਬੂਤਰਾਂ ਨੂੰ ਨਾਲ ਉਡਾ ਦਈਏ, ਕਿਤੇ ਉਹ ਨਾ ਹੋਵੇ ਟੱਪ ਜੇ, ਠੀਕ ਹੈ ਜੀ। ਬਈ ਉਹ ਉੱਡਦਾ ਫਿਰਦਾ, ਇਹਨੂੰ ਬਿਠਾ ਲਈਏ ਗੇੜੇ ਪਾ ਕੇ, ਉਹ ਕੋਠੀ ਤੇ ਜਾਂਦਾ, ਕਿਤੇ ਉਹ ਨਾ ਹੋਵੇ ਪਿੰਡ ਨੂੰ ਹੋ ਜੇ, ਦੂਜਿਆਂ ਨੂੰ ਨਾਲ ਉਡਾ ਦਈਏ ਜਾਂ ਤਾਂ ਇੱਕ ਐਂ ਕਰਦੇ। ਮੈਨੂੰ ਪਤਾ ਸੀ ਧੁੱਪ ਲੱਗੀ ਤੇ ਇਹਨਾਂ ਦਾ ਇੰਜਣ ਖੁੱਲ੍ਹ ਜਾਣਾ, ਉਹੀ ਗੱਲ ਹੋਈ, ਅਜੇ ਤਾਂ ਲੱਗੀ ਨਹੀਂ ਸੀ ਪ੍ਰੋਪਰ ਤੇ ਪੱਟੂ ਦਾ ਇੰਜਣ ਖੁੱਲ੍ਹ ਗਿਆ। ਆ ਹੁਣ ਮਾਰਦਾ ਫਿਰਦਾ ਛਾਲਾਂ, ਬੇਰੀ ਤੇ ਨਾ ਜਾਈਂ, ਬੇਰੀ ਤੇ ਨਾ ਜਾਈਂ, ਕਿਤੇ ਆਦਤ ਪੈ ਜੇ ਤੈਨੂੰ ਵੀ। ਹਾਂਜੀ ਬਾਈ, ਤਾਂ ਅੱਜ ਤਾਂ ਹਨੇਰਾ ਹੀ ਹੋ ਗਿਆ ਕਬੂਤਰ ਲਾਉਂਦਿਆਂ ਨੂੰ, ਕਿਉਂਕਿ ਗੱਡੀ ਸਟਾਰਟ ਨਹੀਂ ਹੋਈ ਸੀ ਆਪਣੀ ਦੀ, ਬੈਟਰੀ ਡਾਊਨ ਹੋ ਗਈ ਸੀ ਤੇ ਧੱਕਾ ਧੁੱਕਾ ਲਾ ਕੇ ਸਟਾਰਟ ਕੀਤੀ ਆ ਤੇ ਤਾਂ ਕਰਕੇ। ਤੇ ਬਾਕੀ ਕਬੂਤਰ ਲਾ ਦਈਏ ਜੀ, ਫਿਰ ਕਬੂਤਰ ਛਤਰੀ ਤੋਂ ਲਾਹ ਦਈਏ। ਇੱਕ ਬੱਚਾ ਨਹੀਂ ਆਇਆ, ਇੱਕ ਆ ਗਿਆ ਵਾਪਸ, ਠੀਕ ਆ ਜੀ। ਤੇ ਬਾਕੀ ਨੂੰ ਥੱਲੇ ਲਾਈਏ ਪਹਿਲਾਂ ਤਾਂ। ਹਾਂਜੀ ਬਾਈ, ਤੇ ਹੁਣ ਕਬੂਤਰ ਕਬਾਤਰ ਸਾਰੇ ਆਪਾਂ ਤਾੜ ਤੇ, ਇੱਕ ਬੱਚਾ ਨਹੀਂ ਪੁੱਠਾ ਆਇਆ, ਬਾਕੀ ਸਾਰੇ ਬੱਚੇ ਪੁੱਠੇ ਆ ਗਏ ਜੀ, ਠੀਕ ਹੈ ਜੀ। ਤੇ ਬਾਕੀ ਹੁਣ ਇਹਨਾਂ ਨੂੰ ਪਾਣੀ ਪੂਣੀ ਤੇ ਦਾਣੇ ਦੂਣੇ ਪਾ ਦਈਏ ਤੇ ਓਕੇ ਦੀ ਰਿਪੋਰਟ ਆ। ਬਾਕੀ ਯਾਰ ਇੱਕ ਬੱਚਾ ਕੋਠੀ ਤੇ ਬੈਠਾ, ਉਹਨੂੰ ਸਵੇਰੇ ਆ ਸਕਦਾ, ਪਰ ਕੁਝ ਕਹਿ ਨਹੀਂ ਸਕਦੇ, ਠੀਕ ਹੈ ਜੀ। ਬਾਕੀ ਓਕੇ ਦੀ ਰਿਪੋਰਟ ਆ। ਇੱਕ ਜੋੜੀ ਦਾ ਬੱਚਾ ਸੀ, ਉਹ ਇੱਕ ਹੀ ਰਹਿ ਗਿਆ ਸੀ ਤੇ ਬਾਕੀ ਉਹਨਾਂ ਨੇ ਜੋੜੀ ਪੁੱਠੀ ਲੈ ਕੇ ਜਾਣੀ ਸੀ। ਤੇ ਚਲੋ ਕੋਈ ਨਾ, ਬਾਕੀ ਜੋੜੀਆਂ ਦੇ ਤਾਂ ਹੈਗੇ ਆ, ਚਲੋ ਇੱਕ ਜੋੜੀ ਦਾ ਹੈ ਨਹੀਂ, ਪਰ ਹੈ ਮੇਨ ਸੀ, ਕੋਈ ਨਾ ਆ ਜਾਊਗਾ ਪੁੱਠਾ, ਕੋਈ ਚੱਕਰ ਨਹੀਂ। ਇੱਕ ਮਿੰਟ, ਦਾਣੇ ਦੂਣੇ ਪਾ ਦਈਏ ਇਹਨਾਂ ਨੂੰ ਲਿਆ ਕੇ।